ਇਹ ਜਿਹੜੀ ਤੁੰਗ ਢਾਬ ਡਰੇਨ ਆ, ਇਹ ਸ਼ਹਿਰ ਦੇ ਵਿੱਚ ਸਭ ਤੋਂ ਜ਼ਿਆਦੀਆਂ ਬਿਮਾਰੀਆਂ ਜਿਹੜੀਆਂ ਇਹਦੇ ਕਰਕੇ ਫੈਲਦੀਆਂ ਸੀਗੀਆਂ। ਔਰ ਅਸੀਂ ਇਲੈਕਸ਼ਨ ਦੇ ਵਿੱਚ ਲੋਕਾਂ ਨਾਲ ਵਾਅਦਾ ਕੀਤਾ ਸੀ, ਬੇਸ਼ੱਕ ਇਲੈਕਸ਼ਨ ਆਪਾਂ ਨਹੀਂ ਜਿੱਤ ਸਕੇ, ਪਰ ਆਪਾਂ ਨੂੰ 2,14,000 ਸ਼ਹਿਰੀਆਂ ਨੇ ਵੋਟ ਪਾਈ ਹੈ। ਤੇ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਮੈਂ ਤੁਹਾਨੂੰ ਇਹ ਡਰੇਨ ਜਿਹੜੀ ਹੈ ਠੀਕ ਕਰਾ ਕੇ ਦਵਾਂਗੇ। ਜੇ ਡਰੇਨ ਠੀਕ ਨਹੀਂ ਹੁੰਦੀ ਤੇ ਆਪਣੇ ਬਹੁਤ ਲੋਕਾਂ ਨੂੰ ਜਿਹੜਾ ਕਿਡਨੀਆਂ ਦਾ, ਕੈਂਸਰ ਦਾ ਬਹੁਤ ਜ਼ਿਆਦਾ ਰੋਗ ਫੈਲ ਰਹੇ ਸੀ। ਮੈਨੂੰ ਮੈਡੀਕਲ ਕਾਲਜ ਦੇ ਡਾਕਟਰਾਂ ਨੇ ਦੱਸਿਆ ਕਿ ਇਹਦਾ ਕੋਈ ਹੱਲ ਕਰੋ। ਸੋ ਅਜੇ 4 ਤਰੀਕ ਨੂੰ ਰਿਜ਼ਲਟ ਆਇਆ ਸੀਗਾ ਤਾਂ ਅੱਜ ਤੁਸੀਂ ਦੇਖ ਲਓ ਕਿੰਨੇ ਦਿਨ ਹੋਏ। ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਡਰੇਨ ਠੀਕ ਕਰਾਵਾਂਗੇ। ਇਹ ਮੇਰਾ ਪਹਿਲਾ ਪ੍ਰੋਜੈਕਟ ਹੈ। ਮੈਂ ਇਸ ਡਰੇਨ ਨੂੰ ਤੋੜ ਪਹਿਲਾਂ ਇਹਨੂੰ ਕਲੀਨ ਕਰਾਵਾਂਗੇ। ਇਹਦਾ ਤਾਂ ਅਸੀਂ ਪ੍ਰੋਜੈਕਟ, ਮੇਰੇ ਨਾਲ ਕਮਿਸ਼ਨਰ ਨੇ ਸਰਦਾਰ ਹਰਪ੍ਰੀਤ ਸਿੰਘ, ਆਈਏਐਸ ਅਫਸਰ ਨੇ, ਸਾਡੀ ਪਾਰਟੀ ਦੇ ਆਗੂ ਨੇ, ਨੌਜਵਾਨ ਆਗੂ ਸਾਡੇ ਗਰੋਵਰ ਸਾਹਿਬ, ਮਨੀਸ਼ ਜੀ, ਭੁੱਲਰ ਸਾਹਿਬ, ਸਾਰੇ ਆਏ। ਅਸੀਂ ਇਹਦਾ ਪ੍ਰੋਜੈਕਟ ਵੀ ਪੂਰਾ ਤਿਆਰ ਕਰ ਲਿਆ, ਇਹਨੂੰ ਸਹੀ ਢੰਗ ਨਾਲ ਕਰ ਲਈ, ਪਰ ਇਹਨੂੰ ਪਹਿਲਾਂ ਸਫਾਈ ਬਹੁਤ ਜ਼ਰੂਰੀ, ਕਿਉਂਕਿ ਅੱਗੇ ਬਾਰਿਸ਼ ਦੇ ਦਿਨ ਆ, ਲੋਕਾਂ ਦੇ ਘਰਾਂ 'ਚ ਪਾਣੀ ਵੜ ਜਾਂਦਾ। ਸੋ ਅੱਜ ਆਪਾਂ ਇਹਨੂੰ ਸ਼ੁਰੂ ਕੀਤਾ ਔਰ ਇਹਨੂੰ ਜਲਦੀ ਇਹਦਾ ਪ੍ਰੋਜੈਕਟ ਜਿਹੜਾ ਉਹ ਪਾਸ ਕਰਾ ਕੇ ਫਿਰ ਇਹਨੂੰ ਜਿਹੜਾ ਅਸੀਂ ਅੰਮ੍ਰਿਤਸਰ ਦੇ ਲੋਕਾਂ ਦਾ ਇੱਕ ਸਭ ਤੋਂ ਵੱਡਾ ਮਸਲਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਗ੍ਰੀਨ ਐਂਡ ਕਲੀਨ ਜਿਹੜੀ ਮੁਹਿੰਮ ਹੈ, ਉਹ ਅਸੀਂ ਸ਼ੁਰੂ ਕਰਾਂਗੇ ਕਿ ਸ਼ਹਿਰ ਨੂੰ ਮਤਲਬ ਜਿਹੜਾ ਸਾਫ਼ ਸੁਥਰਾ ਵੀ ਰੱਖਣਾ। ਅਗਲੇ ਦਿਨਾਂ 'ਚ ਮੈਂ ਤੁਹਾਨੂੰ ਦੱਸੂਗਾ ਕਿ ਅਸੀਂ ਸ਼ਹਿਰ ਦੇ ਵਿੱਚ ਰੁੱਖ ਵੀ ਲਾਵਾਂਗੇ, ਗ੍ਰੀਨ ਵੀ ਜਿਹੜਾ ਸ਼ਹਿਰ ਨੂੰ ਰੁੱਖ ਲਾਵਾਂਗੇ, ਸ਼ਹਿਰ ਦੇ ਵਿੱਚ ਜਿਹੜਾ ਪ੍ਰਦੂਸ਼ਣ ਹੈ ਉਹਨੂੰ ਠੀਕ ਕਰਾਂਗੇ। ਇਹ ਸਾਡਾ ਪ੍ਰੋਜੈਕਟ ਹੈ ਸਭ ਤੋਂ ਵੱਡਾ। ਸੋ ਮੈਂ ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਸੀ ਇਲੈਕਸ਼ਨ ਦੇ ਵਿੱਚ, ਕਿਉਂਕਿ ਮੈਂ ਲੋਕਾਂ ਨੂੰ ਕਿਹਾ ਕਿ ਅਸੀਂ ਉਹ ਲੋਕ ਨਹੀਂ ਜਿਹੜੇ ਵੋਟਾਂ ਲੈ ਕੇ ਚੱਲ ਜਾਂਗੇ, ਜਹਾਜ਼ਾਂ ਤੇ ਚੜ੍ਹ ਜਾਂਗੇ, ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ, ਇੱਥੇ ਹੀ ਕੰਮ ਕਰਨਾ। ਸੋ ਅੱਜ ਸਾਰੇ ਅਫਸਰਾਂ ਨੂੰ ਨਾਲ ਲੈ ਕੇ, ਨਗਰ ਨਿਗਮ ਦਿਆਂ ਨੂੰ, ਸਭ ਨੂੰ ਮੈਂ ਆਇਆ ਔਰ ਇਸ ਪਹਿਲਾਂ ਇਹਨੂੰ ਇਸ ਪਾਸਿਓਂ ਸਾਫ਼ ਕਰਾਂਗੇ ਸਾਰੀ, ਜਿੱਥੋਂ ਸ਼ਹਿਰ ਦੇ ਵਿੱਚ ਸ਼ੁਰੂ ਹੁੰਦੀ ਹੈ, ਫਿਰ 2-4 ਦਿਨ ਚ ਇਸ ਪਾਸਿਓਂ ਤੋੜ ਹੀ ਇਹਨੂੰ ਸਾਫ਼ ਕਰਕੇ ਤੇ ਬਾਅਦ ਦੇ ਵਿੱਚ ਇਹਦਾ ਪ੍ਰੋਜੈਕਟ ਪਾਸ ਕਰਾ ਕੇ ਇਹਨੂੰ ਫਿਰ ਠੀਕ ਕਰਾਂਗੇ, ਵਧੀਆ ਜਿਹੜਾ ਲੋਕਾਂ ਦਾ ਮਸਲਾ ਜਿਹੜਾ ਹੱਲ ਹੋ। ਹਾਂ।
ਧਾਲੀਵਾਲ ਸਾਹਿਬ, ਇਲੈਕਸ਼ਨਾਂ 'ਚ ਇੱਕ ਵਾਅਦਾ ਕੀਤਾ ਸੀਗਾ ਔਜਲਾ ਸਾਹਿਬ ਦੇ ਬਾਹਰ ਜਿਹੜਾ ਗੰਦਾ ਨਾਲਾ, ਉਹਨੂੰ ਵੀ ਬੰਦ ਕੀਤਾ।
ਇਹ ਉਹੀ ਆ, ਉਹੀ ਨਾਲਾ ਹੈ। ਇਹ ਉਹੀ ਨਾਲਾ ਤੋੜ ਇੱਥੋਂ ਸਟਾਰਟ ਹੁੰਦਾ ਤਾਂ ਇੱਥੋਂ ਸ਼ੁਰੂ ਕੀਤਾ। ਇਹ ਐਮਪੀ ਸਾਹਿਬ ਦੇ ਘਰ ਦੇ ਲਾਗੋਂ ਦੀ, ਐਮਪੀ ਸਾਹਿਬ ਦੇ ਦਫ਼ਤਰ ਦੇ ਲਾਗੋਂ ਦੀ ਜਾਂਦਾ। ਇਹ ਟੋਟਲ ਨਾਲਾ ਸਾਰਾ ਆਪਾਂ ਬਣਾਵਾਂਗੇ ਵਧੀਆ। ਉਹਦਾ ਟੋਟਲ ਤਾਂ ਹੀ ਸ਼ੁਰੂ ਕੀਤਾ, ਅੱਜ ਸ਼ੁਰੂ ਕਰਤਾ, ਕਿਉਂਕਿ ਲੋਕ ਉਦੋਂ ਕਹਿੰਦੇ ਸੀ ਕਿ ਤੁਸੀਂ ਕਰ ਦਿਓ ਜੀ, ਜੇ ਐਮਪੀ ਨੇ ਨਹੀਂ ਕੀਤਾ। ਮੈਂ ਕਿਹਾ ਇਹੀ ਕਰ ਦਿਆਂਗੇ, ਘਬਰਾਓ ਨਾ। ਸੋ ਜਿੱਤ ਹਾਰ ਦਾ ਸਵਾਲ ਨਹੀਂ, ਕਿਉਂਕਿ ਮੈਂ ਤਾਂ ਸਮਝਦਾ ਕਿ ਲੋਕਾਂ ਨੇ ਜਿੰਨੀਆਂ ਵੋਟਾਂ ਪਾਈਆਂ, 2,15,000 ਵੋਟ ਪਈ, 14,000, ਉਹ ਬਹੁਤ ਵੱਡੀ ਵੋਟ ਹੈ। ਸ਼ਹਿਰ ਦੇ ਕਿੰਨੇ ਲੋਕਾਂ ਨੇ ਆਪਾਂ ਨੂੰ ਵੋਟਾਂ ਪਾਈਆਂ। ਸੋ ਲੋਕਾਂ ਦੀ ਮੰਗ ਨੂੰ ਮੁੱਖ ਰੱਖ ਕੇ ਸਭ ਤੋਂ ਪਹਿਲਾਂ ਅੱਜ ਜਿਹੜਾ ਵਿਕਾਸ ਕਾਰਜ ਜਿਹੜੇ ਆ, ਸਭ ਤੋਂ ਜ਼ਰੂਰੀ ਪ੍ਰੋਜੈਕਟ ਜਿਹੜਾ, ਉਹਨੂੰ ਮਤਲਬ ਸ਼ੁਰੂ ਕੀਤਾ।
ਧਾਲੀਵਾਲ ਸਾਹਿਬ, ਇਹ ਬੰਦ ਕੀਤਾ ਜਾਏਗਾ ਕਿ ਸਾਫ਼ ਹੀ ਕੀਤਾ ਜਾਏਗਾ?
ਨਹੀਂ ਜੀ, ਪਹਿਲਾਂ ਸਾਫ਼ ਕਰਾਂਗੇ, ਮੁੜ ਕੇ ਇਹਨੂੰ ਫਿਰ ਬੰਦ ਕਰਾਂਗੇ, ਵਧੀਆ ਕਰਾਂਗੇ।
ਅੰਡਰਗਰਾਉਂਡ ਕਰੋਗੇ?
ਪਹਿਲਾਂ ਸਾਫ਼ ਕਰਨਾ ਬਹੁਤ ਜ਼ਰੂਰੀ। ਹਾਂ, ਪਹਿਲਾਂ ਸਾਫ਼ ਕਰ, ਹਾਂਜੀ ਹਾਂਜੀ ਠੀਕ।
ਇੱਕ ਸਵਾਲ ਪਾਣੀ ਉਹਨੂੰ ਪਾਈਪਾਂ ਨਾਲ ਸਫਾਈ ਕਰਕੇ ਉਹਨੂੰ ਪਾਈਪਾਂ ਨਾਲ ਹੀ ਪਾਣੀ ਕੱਢ ਦਿੱਤਾ ਜਾਵੇ ਤੇ ਉਹ
ਬਸ ਉਹੀ ਕਰਾਂਗੇ, ਉਹੀ ਕਰਾਂਗੇ।
ਪਾਈਪਾਂ ਥੱਲੇ ਪਈਆਂ ਸਾਰੇ
ਮੈਂ ਤੁਸੀਂ ਵੇਖੀ ਜਾਓ, ਤੁਸੀਂ ਉਹੀ ਕਰਾਂਗੇ।
ਕਰਕੇ ਪਾਈਪਾਂ ਪਈਆਂ ਥੱਲੇ ਸਰ।
ਆ ਮੈਨੂੰ ਪਤਾ ਇਹਦੇ ਥੱਲੇ ਪਾਈਪਾਂ ਆ ਗਈਆਂ ਆ, ਜਿੱਥੇ ਛੋਟੀਆਂ ਉੱਥੇ ਵੱਡੀਆਂ ਪਾ ਦਾਂਗੇ, ਪਰ ਉਹ ਵੱਡੀਆਂ ਪਈਆਂ ਨਾ, ਕੋਈ ਗੱਲ ਨੀ, ਉਹਨੂੰ ਥੱਲੋਂ ਦੀ ਪਾਣੀ ਪਾਈਪਾਂ ਦੇ ਵਿੱਚੋਂ ਦੀ ਕਰ ਦਿਆਂਗੇ।
ਹਾਂਜੀ ਹਾਂਜੀ, ਨਹੀਂ, ਵੱਡੀਆਂ ਪਾਈਪਾਂ ਪਈਆਂ ਜੀ, ਵੱਡੀਆਂ ਪਾਈਪਾਂ ਪਈਆਂ ਜੀ। ਹਾਂਜੀ ਹਾਂਜੀ।
ਸਾਈਡ ਤੇ ਜਿਹੜਾ ਡਰੇਨ, ਇਹਨੂੰ ਇੱਕ ਪ੍ਰੋਜੈਕਟ ਹੈ ਸਾਡਾ, ਇਹਨੂੰ ਉਦਾਂ ਸਾਈਡਾਂ ਪੱਕੀਆਂ ਕਰਕੇ ਵਧੀਆ ਕਰ ਦਾਂਗੇ। ਜਿਹੜਾ ਨਹਿਰ ਦਾ ਪਾਣੀ ਵਗੈਰਾ ਜਿਹੜਾ ਜਾਂ ਮੀਂਹ ਦਾ ਪਾਣੀ ਅੱਛਾ।
ਮੈਂ ਤੁਹਾਡੇ ਏਰੀਏ ਚੋਂ ajnala ਤੋਂ, ਮੈਂ ਤੁੰਗੇ ਪਿੰਡ ਮੇਰਾ।
ਵਾਹ, ਅੱਛਾ, ਨਹੀਂ ਨਹੀਂ, ਕੋਈ ਨਹੀਂ,
ਮੈਂ ਅੱਗੇ ਵੀ ਤੁਹਾਨੂੰ ਮਿਲਿਆ ਸੀਗਾ। ਮਿਹਰਬਾਨੀ ਕਰਕੇ ਇਹ ਕਰਵਾ ਦਿਓ ਸਾਡਾ।
ਮੈਂ ਤਾਂ ਹੀ ਸ਼ੁਰੂ ਕੀਤਾ। ਇਹ ਦੇਖ ਲਓ, ਅਜੇ 4 ਨੂੰ ਰਿਜ਼ਲਟ ਆਇਆ, ਅੱਜ ਹੀ ਸ਼ੁਰੂ ਕਰਤਾ।
ਹਾਂਜੀ, ਮਿਹਰਬਾਨੀ, ਲੋਕਲ ਕਰਾ ਮਿਹਰਬਾਨੀ।
ਧਾਲੀਵਾਲ ਸਾਹਿਬ, ਇੱਕ ਪਿੰਡ ਮਾਲ ਦਾ ਵੀ ਇੱਕ ਪੁਲ ਫਸਿਆ ਹੈ, ਕਿਸ਼ਤਾਂ ਨਾਲ ਬਣਦਾ ਪਿਆ ਜੀ।
ਆ ਨਾ ਨਾ। ਉਹ ਵੀ ਬਣਾ ਦਾਂਗੇ, ਉਹ ਵੀ ਬਣਾ ਦਾਂਗੇ।
ਸਮਾਨ ਉੱਥੇ ਸਾਰਾ ਆਇਆ ਲੇਕਿਨ ਬਣ ਨਹੀਂ ਰਿਹਾ।
ਉਹ ਨੋਟਿਸ ਦੇ ਵਿੱਚ ਉਹ ਵੀ ਬਣਾ ਦਾਂਗੇ, ਉਹ ਵੀ ਬਣਾ ਦਾਂਗੇ, ਬਣਾ ਦਾਂਗੇ, ਬਣਾ ਦਾਂਗੇ।